ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਵੈੜ ਆ ਗਈ ਵੀਰੇ ਕੋਲੇ, ਤਾਜੀ ਸੂਈ ਆ, ਚੰਗੇ ਰਿਕਾਰਡ ਵਾਲੀ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਹਾਂਜੀ ਹਾਂਜੀ, ਆ ਤੇ ਆਪਣੇ ਕੋਲ ਵੈੜ ਆ ਗਈ ਹੈ।
ਵੈੜ ਆ ਗਈ ਸੂਈ ਹਨਾ?
ਹਾਂਜੀ ਹਾਂਜੀ, ਅਸੀਂ ਮਈ ਦੀ ਵੀਡੀਓ ਅਪਲੋਡ ਕੀਤੀ ਤੇ ਮਈ ਪਹਿਲੇ ਫੋਨ ਤੇ ਚਲ ਗਈ।
ਤਾਂ ਵੀਰੇ ਜਲਦੀ ਵੇਖੀ।
ਹਾਂਜੀ ਹਾਂਜੀ, ਪਹਿਲੇ ਫੋਨ ਤੇ ਗਈ।
ਵੱਡੀ ਮੈਂ ਹੀ ਰੇਟ ਤੁਹਾਡਾ ਜਾਇਜ਼ ਹੀਗਾ।
ਹਾਂਜੀ ਹਾਂਜੀ, ਰੇਟ ਆਪਣਾ ਛੋਟਾ ਹੀ ਹੁੰਦਾ ਨਾ।
ਬਿਲਕੁਲ।
ਹਾਂਜੀ ਹਾਂਜੀ, ਜਲੰਧਰ ਗਈ ਹੈ।
ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਆਪਣਾ ਐਡਰੈਸ ਦੱਸੀਏ, ਨਾਂ ਦੱਸੀਏ ਹਨਾ?
ਐਡਰੈਸ ਹੈਗਾ ਜੀ ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਜੀ।
ਹਾਂਜੀ। ਹਾਂਜੀ, ਠੀਕ ਆ ਜੀ।
ਫੋਨ ਨੰਬਰ ਹੈਗਾ ਛਿਹੱਤਰ ਛਿਆਨਵੇਂ ਛੱਤੀ ਬਾਨਵੇਂ ਬਾਹਠ।
ਠੀਕ ਆ। ਅੱਜ ਵੀ ਵੀਰੇ ਚੰਗੀ ਕੁਆਲਿਟੀ ਲੈ ਕੇ ਆਇਆ ਹਨਾ?
ਤੇ ਗੇਅਰ ਨਸਲ ਦੀ ਵੈੜ ਆ ਗਈ ਆਪਣੇ ਕੋਲ। ਮਗਰ ਵੀ ਵੇਖੋ ਵੱਛੀ ਪਾਈ ਇਹਨੇ, ਬਹੁਤ ਪਿਆਰੀ ਵੱਛੀ ਵੇਖੋ।
ਮਗਰ ਵੀ ਵੱਛੀ ਚੰਗੇ ਸੀਮਨ ਦੀ ਹਨਾ?
ਹਾਂਜੀ ਹਾਂਜੀ।
ਤਾਂ ਵੈੜ ਵੀ ਵੇਖੋ ਵੀਰੇ, ਬਹੁਤ ਘੱਟ ਇਹੋ ਜਿਹਾ ਪਸ਼ੂ ਵੇਖਣ ਨੂੰ ਮਿਲਦਾ ਗਿਰ ਨਸਲ ਦਾ, ਬੰਨ ਵਾਲੀ।
ਮੈਂ ਨਾ ਬਹੁਤ ਠੰਡੀ ਧੀਰੀ, ਐਡੀ ਕਿਤੇ ਠੰਡੀ ਧੀਰੀ ਵੈੜ ਹੈ ਕਿਤੇ, ਮੈਂ ਨਾ ਕਾਹਨੂੰ ਗੱਲਾਂ।
ਅੱਛਾ ਜੀ, ਬੰਨ ਵਾਲੀ ਆ, ਧੁੰਨ ਵਾਲੀ ਆ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਇਹੋ ਜਿਹੀਆਂ ਵੈੜਾਂ ਘਰੇ ਰੱਖਣ ਲਈ ਵੀਰੇ, ਉਹਨਾਂ ਵਾਸਤੇ ਵੀਰ ਨੇ ਲੈਂਦੀ ਆ।
ਵੀਰ ਜੀ ਬੜੀ ਡਿਮਾਂਡ ਸੀ, ਉਦੋਂ ਵੀਡੀਓ ਆਪਾਂ ਪਾਈ ਨਾ, ਬਹੁਤ ਫੋਨ ਆਉਂਦਾ ਵੀ ਗੇਅਰ ਨਸਲ ਦੀ ਵੈੜ ਲੱਭ ਕੇ ਦਿਓ।
ਹਾਂਜੀ, ਠੀਕ ਆ ਜੀ। ਖੋਲੀਏ ਵੀਰੇ, ਤੋਰਾ ਵਿਖਾਈਏ ਇਹਦਾ।
ਮੈਂ ਕਿਹਾ ਚਲੋ।
ਤਾਂ ਵੀਰੇ ਕਿੰਨਾ ਦੁੱਧ ਮੌਜੂਦ ਆ ਹੁਣ ਇਹਦੇ ਥੱਲੇ ਜਿਹੜਾ ਆਪਾਂ ਚੋ ਲੈਣਾ?
ਹਾਂਜੀ ਹਾਂਜੀ। ਦੁੱਧ ਵੀਰ ਜੀ ਆਪਾਂ ਜਿਹੜਾ ਮਤਲਬ ਗਰੰਟੀ ਵਾਲਾ ਦੁੱਧ ਨਾ, ਉਹ ਸਤਾਰਾਂ ਕਿਲੋ ਜੀ।
ਸਤਾਰਾਂ ਕਿੱਲੋ ਆ।
ਹਾਂਜੀ, ਪੰਜ ਸੱਤ ਫੈਂਟ ਹੁੰਦੀ ਹੈ ਜੀ।
ਠੀਕ ਆ। ਵੇਖੋ ਵੀਰੇ ਦੁੱਧ ਵੀ ਬਹੁਤ ਆ। ਅੱਛਾ ਜੀ। ਆ ਫੈਟ ਤਾਂ ਵੀਰੇ ਇਹਨਾਂ ਦੀ ਬਹੁਤ ਚੰਗੀ ਮੰਨੀ ਜਾਂਦੀ ਆ ਨਾ।
ਹਾਂਜੀ, ਇਹਨਾਂ ਦੀ ਫੈਂਟ ਦੁੱਧ ਵੀ ਸੰਘਣਾ ਵਾ।
ਬੰਨ ਵਾਲੀ, ਧੁੰਨ ਵਾਲੀ ਵੀਰੇ, ਉਹ ਚੈੱਕ ਕਰੋ ਕੁਆਲਿਟੀ। ਥਣ ਬੜਾ ਪਿਆਰਾ ਲੱਗਿਆ ਜੀ ਚਵਾਈ ਵਾਲਾ।
ਇਹ ਕੋਈ ਇਹੋ ਜਿਹੀ ਵਿਰਲੀ ਗਾਈ ਆ ਜਿਹੜਾ ਇੰਨਾ ਦੁੱਧ ਕੱਢੇਗੀ।
ਬਿਲਕੁਲ
ਬਾਕੀ ਮੈਲਾ ਮੂਲਾ ਮਾਰਦੀ ਜੀ।
ਹੈ ਹੀ ਬਹੁਤ ਚੰਗੀ ਆ ਜੀ। ਲੇਵਾ ਲੂਵਾ ਥਣ ਨੂੰ ਬੜਾ ਸਪੈਸ਼ਲ ਲੱਗਿਆ।
ਮੈਂ ਨਾ ਚਵਾਈ ਕਿਤੇ ਭੁੱਲ ਫੇਰ ਜਿੱਥੋਂ ਲੱਤ ਤੋਂ ਲੱਤ ਐ ਇਹਨੇ ਚੁੱਕਣੀ ਨੀ ਕਿਤੇ, ਬੜੀ ਠੰਡੀ ਧੀਰੀ।
ਕਿਆ ਬਾਤ ਹੈ। ਠੀਕ ਆ ਜੀ। ਤਾਂ ਵੇਖੋ ਵੀਰੇ, ਜੇ ਥਣ ਦੀ ਗੱਲ ਕਰੀਏ ਜਾਂ ਇਹਦੇ ਲੇਵੇ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਚੰਗੀ ਆ।
ਨਹੀਂ ਜੇ ਕਈ ਵੇਖੋ ਥਣ ਵੇਖੋ ਕੀ ਲੱਗਾ ਜੇ, ਧੁੰਨ ਵੀ ਬੰਨ ਵੀ ਸਾਰਾ ਕੁਝ, ਨਿਸ਼ਾਨੀਆਂ ਸਾਰੀਆਂ ਹੈਗੀਆਂ ਵੀ ਦੀਆਂ।
ਧੁੰਨ ਬੰਨ ਕੁਆਲਿਟੀ ਆ ਹਨਾ, ਬਹੁਤ ਚੰਗੀ ਆ। ਕਿਆ ਬਾਤ ਹੈ ਜੀ, ਬਹੁਤ ਚੰਗੀ ਵੈੜ ਆ ਵੀਰੇ।
ਰੱਖ ਲੋ ਜਾਂ ਬੱਚੇ ਦਾ ਬੜਾ ਫੇਰ
ਤਾਂ ਬੱਚੇ ਦਾ ਫਿਰ ਪਸ਼ੂ ਕਰਦਾ ਤੇ। ਤਾਂ ਵੇਖੋ ਵੀਰਿਓ, ਐ ਥੱਬੇ ਦਾ ਲੇਵਾ ਲੱਗਿਆ, ਥਣ ਬੜਾ ਸਪੈਸ਼ਲ ਲੱਗਿਆ, ਤਾਂ ਮਗਰ ਵੀ ਵੱਛੀ ਆ ਗਈ ਵੀਰਿਓ।
ਮੈਂ ਨਾ ਥਣ ਏਡਾ ਕਿਤੇ ਚਵਾਈ ਕਿਤੇ ਭੋਲੀ ਰੂੰ ਵਰਗੀ ਚਵਾਈ ਆ।
ਕਿਆ ਬਾਤ। ਵੇਖੋ ਵੀਰੇ ਲਾਗੇ ਤੋਂ ਥਣ, ਕਿਆ ਬਾਤ ਹੈ, ਬਹੁਤ ਪਿਆਰੀ ਵੈੜ ਆ ਵੀਰਿਓ।
ਹਾਂਜੀ,
ਥਣ ਥੋੜਾ ਜਿਹਾ ਨੋਕ ਵਾਲਾ ਆ ਗਿਆ, ਥੱਬੇ ਦਾ ਲੇਵਾ ਆ ਗਿਆ। ਤਾਂ ਬਾਕੀ ਵੀਰੇ ਕੱਦ ਕਾਠ ਦੀ ਗੱਲ ਕਰੀਏ ਤਾਂ ਵੱਡੇ ਕੱਦ ਕਾਠ ਵਾਲੀ ਆ, ਰਾਜੀ ਆ ਬਿਲਕੁਲ।
ਵੱਡੇ ਕੱਦ ਦੀ ਰਾਜੀ ਆ ਵੀਰ ਜੀ, ਐ ਕੋਈ ਲਿੱਸੀ ਨਹੀਂ ਆ।
ਤਾਂ ਮਗਰ ਵੀ ਵੱਛੀ ਬਿਲਕੁਲ।
ਬਾਕੀ ਵੱਛੀ ਵੀ ਬਹੁਤ ਪਿਆਰੀ ਮਗਰ, ਜਿਹੜਾ ਲੈ ਜਾਊਗਾ ਯਾਦ ਕਰੂਗਾ। ਬਾਕੀ ਆਪਾਂ ਮੁੱਲ ਹੀ ਨਿੱਕਾ ਜਿਹਾ ਕਰ ਦੇਣਾ ਉੜਦੀਆਂ ਵਾਲਾ ਹੀ, ਜਿੱਦਾਂ ਅੱਜ ਮਹੀਂ ਗਈ ਹੈ ਨਾ, ਇਦਾਂ ਹੀ ਮੁੱਲ ਕਰ ਦੇਣਾ ਪਹਿਲੇ ਫੋਨ ਤੇ।
ਯਾਦ ਕਰੋ, ਉੜਦੀਆਂ ਵਾਲਾ ਰੇਟ ਆ ਇਹਦਾ। ਠੀਕ ਆ ਜੀ, ਇਦਾਂ ਹੀ ਜਾਵੇ ਹਨਾ, ਪਹਿਲੇ ਫੋਨ ਤੇ ਜਾਵੇ।
ਹਾਂਜੀ,
ਤਾਂ ਬਾਕੀ ਵੀਰੇ ਤੁਹਾਨੂੰ ਇੱਕ ਵਾਰੀ ਫਿਰ ਤੋਂ ਵਿਖਾਲ ਦਿੰਦੇ ਆ ਥਣਾਂ ਦੀ ਕੁਆਲਿਟੀ ਲਾਗੇ ਤੋਂ।
ਥਣ ਥੁਣ ਬਹੁਤ ਸਪੈਸ਼ਲ ਲੱਗਾ ਇਹਨੂੰ।
ਬਹੁਤ ਜ਼ਿਆਦਾ ਚੰਗੀ ਵੈੜ ਆ ਵੀਰੇ। ਤਾਂ ਬਹੁਤ ਘੱਟ ਪਸ਼ੂ ਇਹੋ ਜਿਹਾ ਕਿਸੇ ਵੇਲੇ ਮਿਲਦਾ ਕਿ ਵੀਰਾਂ ਦੀ ਬੜੀ ਡਿਮਾਂਡ ਹੁੰਦੀ ਹੈ।
ਵੇਖੋ ਬੰਨ ਬੁੰਨ ਸਾਰਾ ਕੁਝ ਪ੍ਰੋਪਰ ਹੈਗਾ। ਵੇਖੋ ਬੰਨ ਬੁੰਨ ਹੈ ਸਾਰਾ। ਆਹ ਲੋ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਇਹਨਾਂ ਬਹਿ ਕੇ ਕਰਦੇ ਰਹੋ।
ਠੀਕ ਹੈ। ਤਾਂ ਵੀਰੇ ਕੀ ਮੁੱਲ ਆ?
ਮੁੱਲ ਆਪਾਂ ਵੀ ਜੀ ਛੋਟਾ ਜਿਹਾ ਕਰੀਏ, ਜਿਹੜੀ ਪਹਿਲੇ ਫੋਨ ਤੇ ਵਿਕ ਜੇ ਬਸ।
ਹਾਂਜੀ ਬਿਲਕੁਲ।
ਮੁੱਲ ਕਰਾਉਣ ਨੂੰ ਭਾਵੇਂ ਇਹੋ ਜਿਹੀ ਅੱਸੀ ਪਚਾਸੀ ਕਰਾ ਲਓ, ਅੱਸੀ ਦੀ ਦੇ ਦਈਏ।
ਹਾਂਜੀ, ਅੱਸੀ ਦੀ ਕਰ ਦਿਓ ਮਾਨ ਥੋੜਾ।
ਹਾਂਜੀ ਕਰਾ ਲਓ, ਤੁਸੀਂ ਹੀ ਕਰਾਓ ਅੱਜ ਫਿਰ।
ਨਹੀਂ, ਰੇਟ ਠੀਕ ਹੈ ਤੇਰਾ, ਤੂੰ ਆਪ ਹੀ ਕਰਦੇ ਯਾਰ।
ਮੈਂ ਨਾ ਮੁੱਲ ਆਪਾਂ ਕਰਨਾ ਜਾਇਜ਼ ਜਾਇਜ਼, ਕਰਾਓ ਤੁਸੀਂ ਜੋ
ਪੂਰੇ ਪਝੱਤਰ ਹਜ਼ਾਰ ਦੀ ਵੀਰੇ।
ਜਾਣ ਦੋ ਵੀਰ ਜੀ, ਹਜ਼ਾਰ ਰੁਪਈਆ ਛੋਟ ਕਰ ਦਾਂਗੇ।
ਬਾਕੀ ਕੋਈ ਫੋਨ ਲਾ ਲੇ। ਚੁਹੱਤਰ ਦੇ
ਬਾਕੀ ਕੋਈ ਵੀਰ ਫੋਨ ਲਾਵੇ, ਬਾਕੀ ਹਾਂਜੀ ਮੋੜ ਦੇਣੀ ਬਸ।
ਮੋੜ ਦੇ ਨਹੀਂ। ਤਾਂ ਵੇਖੋ ਵੀਰਿਓ, ਟੌਪ ਕਲਾਸ ਵੈੜ ਆ, ਯਾਦ ਕਰੋ।
ਬਾਕੀ ਜਿਹੜਾ ਵੀਰ ਲੈ ਜਾਊਗਾ ਯਾਦ ਕਰੂਗਾ। ਇੱਕ ਨਾ ਤੋਰਾ ਫੇਰ ਚੈੱਕ ਕਰਾ ਦਈਏ ਆਪਾਂ।
ਤੋਰਾ ਕਰਾ ਦਿਓ।
ਬਾਕੀ ਠੰਡੀ ਧੀਰੀ ਆ, ਕੋਈ ਇਹ ਨਾ ਵੀਰ ਕਵੇ।
ਅਸੀਲ ਆ।
ਹਾਂਜੀ ਐਡੀ ਠੰਡੀ ਧੀਰੀ ਆ।
ਠੀਕ ਆ, ਵੇਖੋ ਵੀਰੇ, ਕੋਈ ਤੋਰਾ ਫੇਰ ਚੈੱਕ ਕਰ ਲਓ। ਪਝੱਤਰ ਦੀ ਹੋ ਜੂ, ਵੱਡੀ ਵੈੜ ਆ, ਬੰਨ ਧੁੰਨ ਵਾਲੀ ਆ, ਲੇਵੇ ਵਾਲੀ ਆ। ਤਾਂ ਵੀਰਿਓ ਮਗਰ ਵੀ ਵੱਛੀ ਆ ਗਈ ਆ।
ਮਗਰ ਵੀ ਬੱਚੇ
ਘੁਮਾ ਲਾ ਵੀਰੇ, ਘੁਮਾ ਲਾ, ਲੈ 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 ਜਾਓ ਜੀ, ਲੈ ਜਾਓ, ਲੈ ਜਾਓ, ਜਾਂਦੇ ਜੀ। ਠੀਕ ਹੈ ਜੀ। ਤਾਂ ਵੇਖੋ ਵੀਰੋ, ਚੰਗੀ ਵੈੜ ਆ, ਆ ਵੱਛੀ ਆ ਗਈ ਹੈ।
ਵੱਛੀ ਆ ਗਈ ਵੀਰ ਜੀ, ਚੁਹੱਤਰ ਦੀ ਕਰਤੀ ਵੀਰ ਜੀ ਆਪਾਂ।
ਪਝੱਤਰ ਹਜ਼ਾਰ ਦੀ, ਹਾਂ ਨਾ ਚੁਹੱਤਰ ਦੀ ਕਰਤੀ ਆਪਾਂ, ਹਨਾ?
ਹਾਂਜੀ ਹਾਂਜੀ ਬਾਕੀ ਕੋਈ ਵੀਰ ਫੋਨ ਲਾਵੇ, ਖੁੱਲਾ ਮਾਨ ਤਾਨ ਕਰਾਂਗੇ।
ਤਾਂ ਵੇਖੋ ਵੀਰੋ, ਬਾਕੀ ਫੋਨ ਲਾ ਲਿਓ, ਹਨਾ, ਹੋ ਜਾਊਗਾ, ਹਨਾ?
ਹਾਂਜੀ ਹਾਂਜੀ
ਠੀਕ ਆ ਜੀ। ਚਵਾ ਵਧੀਆ ਵੀਰੇ ਲੱਗਿਆ?
ਹਾਂਜੀ ਹਾਂਜੀ ਵੀਰ ਜੀ, ਜਵਾਬ ਵਿਖਾ ਹੀ ਦਿੰਦੇ ਆ।
ਹਾਂ, ਲਾ ਦਿਓ ਬੱਚਾ।
ਹਾਂਜੀ ਬੱਚਾ ਲਾ ਕੇ ਨਾ ਵਿਖਾ ਹੀ ਦਿੰਦੇ ਆ।
ਵੇਖੋ ਵੀਰੇ, ਬੱਚਾ ਲਾ ਕੇ ਵੀਰਾ ਕਹਿੰਦਾ ਵਿਖਾਲ ਦਿੰਨੇ ਆ। ਤਾਂ ਚਵਾ ਵੀ ਇੱਕ ਨੰਬਰ ਲੱਗਿਆ। ਵੰਗਾ ਪਾ ਲੈਂਦੇ ਤਾਂ ਨਹੀਂ ਵੀਰ?
ਹਾਂਜੀ ਹਾਂਜੀ ਵੀਰ ਜੀ, ਵੰਗਾ ਪਾਈਦਾ, ਕਿਉਂ ਡੰਗਰ ਆਇਆ ਹੁੰਦਾ ਤੇ ਕੋਈ ਕਰਦਾ ਮੁੜ ਕੇ ਓਪਰੇ ਥਾਂ ਕਰਦਾ ਹੀ ਕਰਦਾ।
ਅੱਛਾ, ਵੰਗਾ ਪਾ ਆ, ਉੱਪਰੇ ਥਾਂ ਪਸ਼ੂ ਆਇਆ ਹੁੰਦਾ। ਬਿਲਕੁਲ ਬਿਲਕੁਲ ਪਾ ਲੈ।
ਬਾਕੀ ਕੋਈ ਇਹੋ ਜਿਹੀ ਗੱਲ ਨਹੀਂ, ਭਾਵੇਂ ਜਿੱਦਾਂ ਮਰਜ਼ੀ, ਭਾਵੇਂ ਇਦਾਂ ਹੀ ਥੱਲੇ ਬਹਿ ਜਾਓ, ਇਹੋ ਜਿਹੀ ਕਰਮ ਵਾਲੀ ਇਹਨੇ ਕੀ ਕਹਿਣਾ।
ਠੀਕ ਹੈ ਜੀ। ਨਹੀਂ, ਬਹੁਤ ਚੰਗੀ ਆ ਵੀਰੇ।
ਵੇਖੋ ਆ ਵੇਖੋ ਉੱਤੇ ਆਪਾਂ ਸਮਾਨ ਰੋਟੀ
ਹੂੰ, ਪਸਮਾ ਉਸਲੇ ਪਾ ਲੈਂਦੇ ਆ।
ਆ ਵੇਖੋ ਚਵਾ ਵਿਖਾ ਹੀ
ਹਾਂ, ਮਾਰ ਦੇ ਤਾਰ, ਮਾਰ ਦੇ। ਥਣ ਵੀ ਵਿੱਥ ਵਿੱਥ ਤੇ ਆ ਗਿਆ, ਹਨਾ?
ਮੈਂ ਨਾ ਬਹੁਤ ਅਗੇ। ਆ ਵੇਖੋ ਕਿੱਡਾ, ਵੇਖੋ ਮਈਆਂ ਵਾਲਾ ਥਣ ਲੱਗਾ।
ਜ਼ਿਆਦਾ ਚੰਗੀ। ਵੇਖੋ ਵੀਰੇ ਚਵਾ,
ਵੇਖੋ ਆ ਮੋਟੀ ਧਾਰ ਹੈ, ਪੋਲਾ ਚਵਾ ਵੇਖੋ।
ਕਿਆ ਬਾਤ ਹੈ, ਚਵਾ ਬੜਾ ਡਾਢਾ ਲੱਗਿਆ ਜੀ। ਠੀਕ ਹੈ, ਮਗਰਲੇ ਥਣਾਂ ਦੀਆਂ ਮਾਰ ਦੀ ਸਾਰਾ,
ਆ ਵੇਖੋ ਮਗਰਲੇ ਥਣਾਂ ਦੀਆਂ ਵੇਖੀਓ।
ਮਾਰ ਦਿਓ ਜੀ।
ਆ ਵੇਖੋ ਹੁਣ ਵੇਖੋ,
ਕਿਆ ਬਾਤ ਹੈ ਜੀ, ਵਧੀਆ ਚਵਾ ਲੱਗਿਆ ਬਈ ਮਗਰਲੇ ਥਣਾਂ ਦਾ।
ਮੈਂ ਨਾ ਪੋਲਾ ਕਿਤੇ ਆਇਆ। ਵੇਖੋ ਕਿਤੇ ਭੂਰ ਛੱਟਾ ਨਹੀਂ ਹੈਗਾ ਜੀ।
ਠੀਕ ਹੈ ਵੀਰੇ, ਠੀਕ ਠੀਕ ਹੈ ਵੀਰੇ, ਇੱਕ ਨੰਬਰ ਚਵਾ ਲੱਗਿਆ।
ਇੱਕ ਨੰਬਰ।
ਤਾਂ ਚੁਹੱਤਰ ਦੀ ਹੋ ਗਈ ਹਨਾ?
ਹਾਂਜੀ ਹਾਂਜੀ ਵੀਰ ਜੀ, ਚੁਹੱਤਰ ਦੀ।
ਠੀਕ ਆ। ਤਾਂ ਵੇਖੋ ਵੀਰੇ, ਰੇਟ ਵੀ ਜਾਇਜ਼ ਆ, ਚਵਾ ਇੱਕ ਨੰਬਰ ਲੱਗਿਆ, ਵੱਡੀ ਵੈੜ ਆ, ਫੈਂਟ ਫੂੰਡ ਵੀ ਇਹਦੀ ਚੰਗੀ ਆ ਜੂ, ਮਗਰ ਵੀ ਵੱਛੀ ਆ ਗਈ ਆ, ਦੁੱਧ ਵੀ ਚਿੱਟਾ ਦੁੱਧ ਹਨਾ।
ਇਹਦਾ ਦੁੱਧ ਵੀ ਸੰਘਣਾ, ਚਿੱਟਾ ਦੁੱਧ, ਮਈਆਂ ਨਾਲ ਦਾ ਦੁੱਧ ਆ।
ਤਾਂ ਫੋਨ ਬਾਕੀ ਵੀਰ ਨੂੰ ਲਾ ਲਿਓ ਹਾਂ, ਤਾਂ ਛੋਟ ਛੱਪਾ ਕੋਈ ਨਾ ਹੋ ਜੂ ਹਨਾ ਜੀ।
ਹੋ ਜੂ ਹੋ ਜੂ ਵੀਰ ਜੀ, ਖੁੱਲਾ ਮਾਨ ਤਾਨ ਕਰਾਂਗੇ।
ਬਿਲ ਬਿਲਕੁਲ ਹੋ ਜੂ ਹਨਾ। ਠੀਕ ਆ।
ਹਾਂਜੀ ਹਾਂਜੀ।
ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ ਆਪਦਾ।
ਐਡਰੈਸ ਹੈਗਾ ਜੀ ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਜੀ।
ਹਾਂਜੀ ਹਾਂਜੀ,
ਫੋਨ ਨੰਬਰ ਹੈਗਾ ਛਿਹੱਤਰ ਛਿਆਨਵੇਂ ਛੱਤੀ ਬਾਨਵੇਂ ਬਾਹਠ।
ਠੀਕ ਆ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।